ਢਿੱਲੀ ਹੋ ਗਈ ਪੱਟ ਤੇ ਪੁਆਈ ਮੋਰਨੀ, ਡੌਲਿਆਂ ਦੇ ਵਿੱਚ ਪਹਿਲਾਂ ਵਾਲਾ ਜ਼ੋਰ ਨਹੀਂ, ਚੜ੍ਹਦੀ ਜਵਾਨੀ ਵਾਲਾ ਜ਼ੋਰ ਮਿੱਤਰੋ ਤੁਹਾਡਾ ਕੌਣ ਲਾ ਗਿਆ? ਸੁੱਕ ਕੇ ਤੇ ਵੀ ਤੁਹਾਡਾ ਹੋ ਗਿਆ ਮਿੱਤਰੋ, ਤੁਹਾਡੀਆਂ ਜਵਾਨੀਆਂ ਨੂੰ ਕੌਣ ਖਾ ਗਿਆ? ਜਿਹੜਾ ਖਾਇਆ ਜਿਨ੍ਹਾਂ ਨੇ, ਉਹ ਖਾਇਆ ਨਸ਼ਿਆਂ ਨੇ। ਮੈਂ ਸਰਪੰਚ ਪਿੰਡ ਅਕਬਰਪੁਰ ਤੋਂ ਰਕੇਸ਼ ਕੁਮਾਰ ਉਰਫ ਬੱਬੂ ਦਿਲਹੋੜ। ਇਸ ਦੇ ਬਾਰੇ ਅੱਜ ਮੀਟਿੰਗ ਹੋਈ ਹੈ ਨਲਾਸ ਫਾਰਮ ਦੇ ਵਿੱਚ ਤੇ ਸਾਡੇ ਨਾਲ ਸਾਡੇ ਸਹਿਯੋਗੀ ਬੀਡੀਪੀਓ ਸਾਹਿਬ ਬੈਠੇ ਨੇ ਤੇ ਉਹਨਾਂ ਨੇ ਅੱਜ ਇੱਕ ਪ੍ਰੋਗਰਾਮ ਰੱਖਿਆ ਸੀਗਾ ਸਾਰੇ ਸਰਪੰਚਾਂ ਦਾ ਤੇ ਅਸੀਂ ਸਾਰੇ ਸਰਪੰਚ ਜਿੰਨੇ ਵੀ ਪੰਜਾਹ ਬਵੰਜਾ ਪਿੰਡਾਂ ਦੀਆਂ ਜਿਹੜੀਆਂ ਲਾਗ ਨੇੜੇ ਦੀਆਂ ਪੰਚਾਇਤਾਂ ਆ, ਉਹਨਾਂ ਨੇ ਨਸ਼ਿਆਂ ਦੇ ਵਿਰੁੱਧ ਰੱਖਿਆ ਸੀਗਾ ਅੱਜ ਪ੍ਰੋਗਰਾਮ ਕਿ ਨਸ਼ਿਆਂ ਨੂੰ ਠੱਲ ਪਾਈ ਜਾਵੇ। ਕਹਿੰਦੇ ਨੇ ਕਿ ਢਿੱਲੀ ਹੋ ਗਈ ਪੱਟ ਤੇ ਪੁਆਈ ਮੋਰਨੀ, ਡੌਲਿਆਂ ਦੇ ਵਿੱਚ ਪਹਿਲਾਂ ਵਾਲਾ ਜ਼ੋਰ ਨਹੀਂ, ਚੜ੍ਹਦੀ ਜਵਾਨੀ ਵਾਲਾ ਜ਼ੋਰ ਮਿੱਤਰੋ ਤੁਹਾਡਾ ਕੌਣ ਲਾ ਗਿਆ? ਸੁੱਕ ਕੇ ਤੇ ਵੀ ਤੁਹਾਡਾ ਹੋ ਗਿਆ ਮਿੱਤਰੋ, ਤੁਹਾਡੀਆਂ ਜਵਾਨੀਆਂ ਨੂੰ ਕੌਣ ਖਾ ਗਿਆ? ਜਿਹੜਾ ਖਾਇਆ ਜਿਨ੍ਹਾਂ ਨੇ, ਉਹ ਖਾਇਆ ਨਸ਼ਿਆਂ ਨੇ। ਕੈਮੀਕਲ ਨਸ਼ਾ ਜਿਹੜਾ ਅੱਜ ਕੱਲ੍ਹ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਸਾਨੂੰ ਜਿਹੜੀ ਨੌਜ ਜਿਹੜੇ ਸਾਡੇ ਨੌਜਵਾਨ ਆ, ਵੀਰ ਆ, ਚਾਹੇ ਕੁੜੀਆਂ ਆ, ਤੁਹਾਨੂੰ ਮੈਂ ਇੱਦਾਂ ਇੱਦਾਂ ਦੀਆਂ ਕੁੜੀਆਂ ਵੀ ਦਿਖਾ ਦਾਂਗਾ ਕਾਲਜਾਂ ਦੀਆਂ, ਜਿਹੜੀਆਂ ਜਰਾਬਾਂ ਨਹੀਂ ਹੁੰਦੀਆਂ ਹੈਗੀਆਂ, ਆਪਣੇ ਸ਼ੌਕਸ ਕਹਿੰਦੇ ਆ ਜਿਹਨੂੰ, ਜਰਾਬਾਂ ਨਿਚੋੜ ਕੇ ਉਹਦਾ ਨਸ਼ਾ ਕਰਦੀਆਂ। ਇਹੋ ਜਿਹਾ ਵੀ ਨਸ਼ਾ ਜਿਹੜਾ ਸਾਨੂੰ ਪਤਾ ਹੀ ਨਹੀਂ ਹੈਗਾ। ਮੈਂ ਹੱਥ ਬੰਨ੍ਹ ਕੇ ਜਿੰਨੇ ਵੀ ਮੇਰੇ ਇਹ ਵੀਡੀਓ ਦੇਖ ਰਹੇ ਆ ਤੇ ਵੱਧ ਤੋਂ ਵੱਧ ਇਹ ਵੀਡੀਓ ਸਰਪੰਚਾਂ ਤੱਕ ਵੀ ਪਹੁੰਚਾਓ ਤੇ ਵੱਡੇ ਅਧਿਕਾਰੀਆਂ ਤੱਕ ਵੀ ਪਹੁੰਚਾਓ ਕਿ Punjab ਸਰਕਾਰ ਨੇ ਇੱਕ ਬਹੁਤ ਵਧੀਆ ਉਪਰਾਲਾ ਕਰਿਆ ਆ। ਕਿੰਨੇ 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 ਬੰਦੇ ਫਕੜੇ ਗਏ। ਜਿਹੜਾ ਬੰਦਾ ਵੀ ਨਸ਼ਾ ਵੇਚਦਾ ਆ, ਬਖਸ਼ਿਆ ਨਹੀਂ ਜਾਣਾ ਚਾਹੀਦਾ। ਪੀਣ ਵਾਲੇ ਨੂੰ ਹਟਾਓ, ਜਿਹੜਾ ਫੜਾ ਜਿਹੜਾ ਨਸ਼ਾ ਵੇਚਦਾ ਆ। ਹੁਣ Punjab ਸਰਕਾਰ ਨੇ ਦੇਖੋ ਕਿੰਨੇ ਘਰ ਢਾਤੇ ਆ। ਭਗਵੰਤ ਮਾਨ ਨੇ ਇੱਕ ਗੱਲ ਕਹੀ ਆ ਕਿ ਜਿਹੜਾ ਨਸ਼ਾ ਵੇਚ ਕੇ ਆਪਣਾ ਘਰ ਵਧੀਆ ਤਰੀਕੇ ਨਾਲ ਚਲਾ ਰਿਹਾ, ਤਾਂ ਜਿਨ੍ਹਾਂ ਦੇ ਉਜਾੜ ਰਿਹਾ ਉਹ ਘਰ ਉਹਨਾਂ ਦੇ ਵੀ ਨਹੀਂ ਰਹਿਣ ਦਿੰਦੇ ਹੈਗੇ। ਠੀਕ ਹੈ ਨਾ ਸਰਪੰਚ ਸਾਹਿਬ? ਸਾਰੇ ਗਲਤ ਤਾਂ ਨਹੀਂ ਕਿਹਾ ਸਰਪੰਚ ਨੇ? ਬਹੁਤ ਵਧੀਆ ਆ ਜਿਹੜਾ ਉਪਰਾਲਾ ਕੀਤਾ ਆ Punjab ਸਰਕਾਰ ਨੇ। ਸੋ ਮੇਰੀ ਸਾਰੇ ਸਰਪੰਚਾਂ ਨੂੰ ਬੇਨਤੀ ਆ ਕਿ ਡਰੋ ਨਾ, ਘਬਰੋ ਨਾ, ਜਿਹੜਾ ਵੀ ਨਸ਼ੇ ਦਾ ਵਿਰੋਧ ਕਰੋ ਡਟ ਕੇ। ਮੈਂ ਤਾਂ ਆਪਣੇ ਪਿੰਡ ਦੇ ਵਿੱਚ ਸ਼ਰੇਆਮ ਕਹਿੰਦਾ ਵੀ ਭਾਈ ਮੈਂ ਨਹੀਂ, ਮੈਂ ਗਵਾਹੀ ਨਹੀਂ ਦੇਣੇਗਾ ਵੀ ਜਿਹੜਾ ਮੇਰੇ ਪਿੰਡ ਦੇ ਵਿੱਚ ਚਾਹੇ ਚੋਰੀ ਵਾਲਾ ਚਾਹੇ ਨਸ਼ੇ ਵਾਲਾ ਹੈ। ਮੇਰੇ ਪਿੰਡ ਦੇ ਵਿੱਚ ਤਾਂ ਬਹੁਤ ਬੰਦੇ ਜਿਹੜੇ ਨਸ਼ੇ ਵਾਲੇ ਸੀਗੇ, ਉਹਨਾਂ ਨੂੰ ਪਤਾ ਲੱਗ ਗਿਆ ਕਿ ਸਰਪੰਚ ਭਾਈ ਸਖਤ ਆ। ਦੇਖੋ ਆਪਣੀ ਪਾਵਰਾਂ ਸਮਝਣੀ ਆਪਾਂ ਨੂੰ ਪੈਣੀਆਂ ਆ। ਜਿਹੜੇ ਬੰਦੇ ਨੂੰ ਸਰਪੰਚ ਨੂੰ ਆਪਣੀ ਪਾਵਰ ਦਾ ਨਹੀਂ ਪਤਾ ਹੈਗਾ ਤਾਂ ਉਹਨੂੰ ਕੁਝ ਨਹੀਂ ਪਤਾ ਹੈਗਾ। ਸੋ ਮੈਂ ਤਾਂ ਇੰਨੀ ਕੁ ਬੇਨਤੀ ਕਰਨਾ ਚਾਹੁੰਦਾ ਹੈ ਕਿ ਆਪਣਾ ਜਿਹੜਾ ਭਾਈ ਨਸ਼ੇ ਨੂੰ ਠੱਲ ਪਾਓ। ਮੈਂ ਤਾਂ ਇਹੀ ਕਹਿੰਦਾ ਵੀ ਬਾਜ਼ ਆ ਜਾਓ, ਨਹੀਂ ਭਾਈ ਸਰਕਾਰ ਦੇ ਹੱਥ ਬਹੁਤ ਲੰਮੇ ਆ, ਵੀ ਇਹ ਨਹੀਂ ਪਤਾ ਵੀ ਕਿੱਥੇ ਤੋਂ ਖਿੱਚ ਲਿਆ। ਬਾਕੀ ਤੁਸੀਂ Punjab ਸਰਕਾਰ ਸੀਐਮ ਭਗਵੰਤ ਮਾਨ ਦੀ ਸਾਡੇ ਸਤਿਕਾਰਯੋਗ ਨੇ, ਉਹਨਾਂ ਦੀ ਵੀਡੀਓ ਦੇਖੋ ਕਿਵੇਂ ਘਰ ਢਹਿ ਰਹੇ ਨੇ। ਫਿਰ ਕਿਤੇ ਇਹ ਨਾ ਹੋਵੇ ਕਿ ਪੀਲਾ ਪੰਜਾ ਤੁਹਾਡੇ ਹੀ ਚਲਾਉਣਾ ਪੈ ਜੇ ਪਹਿਲਾਂ।
ਮੇਰਾ ਨਾਮ ਜੀ ਬੰਦੀਪ ਸਿੰਘ, ਬੀਡੀਪੀਓ Rajpura. ਇਹ ਮੀਟਿੰਗ ਜੀ Punjab ਸਰਕਾਰ ਵੱਲੋਂ ਨਿਸ਼ਚਿਤ ਕੀਤੀ ਗਈ ਸੀਗੀ ਯੁੱਧ ਨਸ਼ਿਆਂ ਦੇ ਵਿਰੁੱਧ, ਜਿਸ ਸੰਬੰਧੀ ਅਸੀਂ ਆਪਣੀਆਂ ਗ੍ਰਾਮ ਪੰਚਾਇਤਾਂ ਨੂੰ ਬੁਲਾ ਕੇ ਉਹਨਾਂ ਨੂੰ ਅਵੇਅਰ ਕੀਤਾ ਗਿਆ ਜੀ। ਪਿੰਡ ਪੱਧਰ 'ਤੇ ਜੋ ਪਿੰਡਾਂ ਦੇ ਵਿੱਚ ਨਸ਼ਾ ਵਿਕਦਾ ਉਸ ਨੂੰ ਰੋਕਣ ਸੰਬੰਧੀ ਪੰਚਾਇਤਾਂ ਨੂੰ ਅਵੇਅਰ ਵੀ ਕੀਤਾ ਗਿਆ ਅਤੇ ਹਦਾਇਤਾਂ ਵੀ ਕੀਤੀਆਂ ਗਈਆਂ ਕਿ ਉਹ ਆਪਣੇ ਪੱਧਰ 'ਤੇ ਉਹਨਾਂ ਬੰਦਿਆਂ ਨੂੰ ਰੋਕਣ, ਨਹੀਂ ਉਹ ਉਹਨਾਂ ਦੇ ਕੰਟਰੋਲ 'ਚ ਆਉਂਦੇ ਤਾਂ ਉਹ ਮਹਿਕਮੇ ਨਾਲ ਤਾਲਮੇਲ ਕਰਕੇ ਸਰਕਾਰ ਤੱਕ ਆਪਾਂ ਉਹਨਾਂ ਨੂੰ ਪੁੱਜਦਾ ਕਰੀਏ। ਇੱਥੇ ਅਸੀਂ ਪੰਜਾਹ ਪੰਚਾਇਤਾਂ ਬੁਲਾਈਆਂ ਸੀਗੀਆਂ ਜੀ। ਇਸ ਤੋਂ ਬਾਅਦ ਪੰਤਾਲੀ ਪੰਚਾਇਤਾਂ ਸਾਡੀਆਂ, ਅਗਲਾ ਪ੍ਰੋਗਰਾਮ ਦੋ ਵਜੇ ਖੇੜਾ ਗੱਜੂ ਹੋਵੇਗਾ ਜੀ। ਪਿੰਡਾਂ ਦੇ ਕੰਮ ਸਾਡੇ ਚੱਲ ਰਹੇ ਆ ਜੀ। ਸਰਪੰਚਾਂ ਨੇ ਮੰਗ ਕੀਤੀ ਆ ਪਲੇਗਰਾਊਂਡਾਂ ਦੀ ਜੀ। ਅਸੀਂ ਨਰੇਗਾ ਸਕੀਮ 'ਚੋਂ ਪਹਿਲਾਂ ਵੀ ਸਾਡੇ ਪਲੇਗਰਾਊਂਡ ਚੱਲ ਰਹੇ ਆ। ਮੈਂ ਪੰਚਾਇਤਾਂ ਨੂੰ ਕਹੂੰਗਾ ਵੀ ਆਪੋ ਆਪਣੇ ਪਿੰਡ ਜਗ੍ਹਾ ਸਿਲੈਕਟ ਕਰਕੇ ਸਾਨੂੰ ਮਤੇ ਪਾ ਕੇ ਦੇਣ ਜੀ, ਅਸੀਂ ਸਰਕਾਰ ਤੋਂ ਪਲੇਗਰਾਊਂਡਾਂ ਦੀ ਮਨਜ਼ੂਰੀ ਲੈ ਕੇ ਦੇਵਾਂਗੇ ਜੀ ਅਤੇ ਆਉਣ ਵਾਲੇ ਸਮੇਂ ਵਿੱਚ ਨਵੇਂ ਪਲੇਗਰਾਊਂਡ ਇਲਾਕੇ ਨੂੰ ਹੋਰ ਮੁਹੱਈਆ ਕਰਵਾਏ ਜਾਣਗੇ।
ਦੇਸ਼ ਭਰ ਦੀਆਂ ਖਬਰਾਂ ਦਾ ਡੇਲੀ ਡੋਜ਼, dd Bharat.